ਟੈਂਡਰ ਘੋਟਾਲੇ ਦੇ ਤਹਿਤ ਵਿਜੀਲੈਂਸ ਵੱਲੋਂ ਪਹਿਲਾਂ ਇੱਕ FIR ਦਰਜ ਕੀਤੀ ਜਾਂਦੀ ਹੈ। ਉਸ ਦੇ ਬਾਅਦ ਜਿਹੜਾ ED ਵੱਲੋਂ ਉਸੇ FIR ਨੂੰ ਲੈ ਕੇ ਇਨਵੈਸਟੀਗੇਟ ਕੀਤਾ ਜਾਂਦਾ ਹੈ ਔਰ 1 ਤਰੀਕ ਨੂੰ Bharat Bhushan Ashu ਸਾਬਕਾ ਕੈਬਨਿਟ ਮੰਤਰੀ ਨੂੰ ਜਿਹੜਾ ED ਦੇ ਦਫ਼ਤਰ ਪੇਸ਼ ਹੋਣ ਨੂੰ ਕਿਹਾ ਜਾਂਦਾ ਹੈ, ਜਿਹਦਾ ਸੰਮਨ ਵੀ 2 ਦਿਨ ਪਹਿਲਾਂ ਜਾਰੀ ਹੁੰਦਾ ਹੈ। ਫਿਰ ਉਸ ਦੇ ਬਾਅਦ ਜਿਹੜਾ Bharat Bhushan Ashu ਜਿਹੜਾ ED office ਪੇਸ਼ ਹੁੰਦੇ ਨੇ, 9 ਘੰਟੇ ਦੀ ਪੁੱਛਤਾਛ ਦੇ ਬਾਅਦ ED ਵੱਲੋਂ ਉਹਨਾਂ ਦੀ ਗ੍ਰਿਫਤਾਰੀ ਪਾ ਲਿੱਤੀ ਜਾਂਦੀ ਹੈ। ਕਾਰਨ ਕੀ ਕੁਝ ਹੁੰਦੇ ਨੇ, ਉਹ ਹਜੇ ਤੱਕ ਦੱਸੇ ਨਹੀਂ ਗਏ ਨੇ, ਲੇਕਿਨ ਫਿਲਹਾਲ 2 ਤਰੀਕ ਨੂੰ ਜਿਹੜਾ ਉਹਨਾਂ ਨੂੰ ਅਦਾਲਤ ਪੇਸ਼ ਕੀਤਾ ਜਾਂਦਾ ਹੈ ਔਰ ED ਵੱਲੋਂ 5 ਦਿਨ ਦਾ ਰਿਮਾਂਡ ਹਾਸਲ ਕੀਤਾ ਜਾਂਦਾ ਹੈ। 5 ਦਿਨ ਦੇ ਰਿਮਾਂਡ ਦੇ ਬਾਅਦ ਜਿਹੜਾ ਅੱਜ ਫੇਰ ਉਹਨਾਂ ਨੂੰ ਸੈਸ਼ਨ ਕੋਰਟ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ 2 ਘੰਟੇ ਲਗਾਤਾਰ ਜਿਹੜਾ ਵਕੀਲਾਂ ਦੀ ਆਪਸ ਵਿੱਚ ਬਹਿਸ ਵੀ ਹੋਈ ਹੈ। ਡਿਫੈਂਸ ਵੱਲੋਂ ਵੀ ਜਿਹੜਾ ਕਾਫੀ ਤੱਥ ਰੱਖੇ ਗਏ ਸੀਗੇ ਗ੍ਰਿਫਤਾਰੀ ਨੂੰ ਲੈ ਕੇ ਜਾਂ ਕਹਿ ਸਕਦੇ ਹੋ ਕਿ ਜਿਹੜਾ ਪੁੱਛਗਿੱਛ ਦੇ ਦੌਰਾਨ ਗ੍ਰਿਫਤਾਰੀ ਹੋਈ ਹੈ ਉਸ ਨੂੰ ਲੈ ਕੇ ਵੀ ਕਿਹਾ ਗਿਆ ਔਰ 5 ਦਿਨ ਦੇ ਰਿਮਾਂਡ ਨੂੰ ਵੀ ਜਿਹੜਾ ਕਿਹਾ ਹੈ ਕਿ ਇਲੀਗਲ ਤਰੀਕੇ ਨਾਲ ਜਿਹੜਾ ਕੀਤਾ ਗਿਆ ਸਭ ਕੁਝ। ਲੇਕਿਨ ਜੇ ਗੱਲ ਕੀਤੀ ਜਾਵੇ ED ਦੇ ਵਕੀਲ ਦੀ, ਤੇ ਉਹਨਾਂ ਵੱਲੋਂ ਕੀ ਕੁਝ ਤੱਥ ਅੰਦਰ ਰੱਖੇ ਗਏ ਨੇ 2 ਘੰਟੇ ਦੀ ਜਿਹੜੀ ਬਹਿਸ ਦੇ ਵਿੱਚ, ਉਹ ਖੁੱਲ ਕੇ ਸਾਹਮਣੇ ਨਹੀਂ ਆਏ ਨੇ। ਲੇਕਿਨ ਫਿਲਹਾਲ ਅਦਾਲਤ ਵੱਲੋਂ ਜਿਹੜਾ ਇੱਕ ਵਾਰ ਫੇਰ ਤੋਂ 5 ਦਿਨ ਦਾ ਰਿਮਾਂਡ ਜਿਹੜਾ ਸਾਬਕਾ ਕੈਬਨਿਟ ਮੰਤਰੀ Bharat Bhushan Ashu ਦਾ ਦੇ ਦਿੱਤਾ ਜਾਂਦਾ ਹੈ ED ਨੂੰ।
ਬੇਸਿਕਲੀ ਅੱਜ ED ਵੱਲੋਂ ਜਿਹੜੀ ਹੈ ਇੱਕ ਦਰਖਾਸਤ ਫਿਰ ਦੁਬਾਰਾ ਦਿੱਤੀ ਸੀ ਕਿ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਬੜੀ ਕਰੂਸ਼ੀਅਲ ਸਟੇਜ ਤੇ ਚੱਲ ਰਹੀ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਐਵੀਡੈਂਸ ਜਿਹੜਾ ਹੈਗਾ ਅਸੀਂ ਉਹ ਦੇਖਣਾ ਹੈ ਤੇ ਉਹਦੇ ਰਿਲੇਟਡ ਜਿਹੜਾ ਹੈ ਅਸੀਂ 7 ਦਿਨ ਦੀ ਰਿਮਾਂਡ ਮੰਗਿਆ ਸੀ ਜੀ, ਔਰ 7 ਦਿਨ ਦੇ ਰਿਮਾਂਡ ਦੇ ਵਿੱਚ ਸਾਰੀ ਆਰਗੂਮੈਂਟ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਡਿਟੇਲਡ ਆਰਡਰ ਜੋ ਵੀ ਹੈ ਉਹ ਪਾਸ ਕਰਕੇ 5 ਦਿਨ ਦਾ ਰਿਮਾਂਡ ਹੋਰ ਦਿੱਤਾ ਹੈ।
ਡਿਫੈਂਸ ਵਕੀਲ ਦਾ ਕਹਿਣਾ ਹੈ ਕਿ ਜਿਹੜਾ ਇਹਨਾਂ ਨੂੰ 1 ਤਰੀਕ ਨੂੰ ਸੱਦਿਆ ਗਿਆ, ਸ਼ਾਮ ਨੂੰ ਗ੍ਰਿਫਤਾਰੀ ਪਾ ਦਿੱਤੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਅਦਾਲਤ ਪੇਸ਼ ਕੀਤਾ ਗਿਆ, ਕਹਿੰਦੇ ਦੋਨੋਂ ਹੀ ਚੀਜ਼ਾਂ ਜਿਹੜੀਆਂ ਨਜਾਇਜ਼ ਸੀ।
That we will reply in the court only, since the matter is already under investigation. So I think it is not good to share all the views in the public.
ਜਦੋਂ Vigilance ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਸਮੇਂ ED ਕਹਿੰਦੇ ਕਿੱਥੇ ਸੀ ਐਡਵੋਕੇਟ ਸਾਹਿਬ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ। ਬੇਸਿਕਲੀ ਇਨਵੈਸਟੀਗੇਸ਼ਨ ਦੇ ਦੌਰਾਨ, ਖਾਸ ਕਰ ਜਦ ਤੱਕ ਚਾਰਜ ਸ਼ੀਟ ਫਾਈਲ ਨਹੀਂ ਹੁੰਦੀ, I think it will not be good to disclose anything.